ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਪਿਛਲੇ ਸਮੇਂ ਦੀਆਂ ਵੀ ਕੁਛ ਹੁਣ ਦੀਆਂ ਵੀ ਰਲਵੀਆਂ ਮਿਲਵੀਆਂ ਸਾਧ ਸੰਗਤ ਗੱਲਾਂ ਸੁਣਾਉਂਦੇ ਹਾਂ, ਜਿਹੜੀਆਂ ਕਿ ਅੱਜ ਤੋਂ ਕਈ ਸਾਲ ਪਿੱਛੇ ਚੱਲੇ ਜਾਈਏ, ਜਿਹੜੇ ਆਪਣੇ ਬਜ਼ੁਰਗ ਸੀ, ਘਰੇ ਬੈਠੇ ਆਪਾਂ 8-8, 10-10 ਜੀਅ ਹੁੰਦੇ ਸੀ ਘੱਟ ਤੋਂ ਘੱਟ। ਜਿਹਦੇ ਘਰੇ ਨਾ ਥੋੜ੍ਹੀ ਹੁੰਦੇ ਸੀ ਜੀ, ਉਹ 8 ਤੋਂ 10 ਹੁੰਦੇ ਸੀ, ਨਹੀਂ ਤਾਂ 15-15, 16-16 ਜੀਅ ਘਰੇ ਹੁੰਦੇ ਸੀ। ਕੁੜੀਆਂ, ਮੁੰਡੇ, ਦੋਹਤੇ, ਪੋਤੇ, ਜਦੋਂ ਕਿਤੇ ਛੁੱਟੀਆਂ ਮਿਲ ਜਾਣੀਆਂ, ਸਾਰਿਆਂ ਨੇ ਇਕੱਠੇ ਹੋ ਜਾਣਾ ਅਤੇ ਚੈਂ ਚੈਂ ਘਰ ਦੇ ਵਿੱਚ ਹੋਣੀ ਵੀ ਇੱਧਰ ਆ ਜਾਓ, ਵੀ ਉਹ ਕਿੱਧਰ ਫਿਰਦੇ ਆ, ਵੇ ਤੋੜ ਦਿਓਗੇ ਫਲਾਨਾ ਸਮਾਨ, ਵੀ ਐਂ ਕਰ ਦਿਓਗੇ, ਬੁੜੀਆਂ ਨੇ ਐਂ ਕਰੀ ਜਾਣਾ ਅਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਖੇਡੀ ਜਾਣਾ ਅਤੇ ਬਜ਼ੁਰਗਾਂ ਨੇ ਬੈਠੇ ਨੇ ਗਰਨੇ ਜਿਹੇ ਕੱਢੀ ਜਾਣੇ। ਉਹ ਕੀ ਹੁੰਦੀ ਸੀ? ਸਣ। ਹੁਣ ਤੁਸੀਂ ਮੈਨੂੰ ਇਉਂ ਦੱਸ ਦਿਓ, ਕਈਆਂ ਨੂੰ ਤਾਂ ਇਹ ਨਹੀਂ ਪਤਾ ਵੀ ਸਣ ਹੁੰਦੀ ਕੀ ਆ। ਅੱਗੇ ਆਪਾਂ ਨਾ ਸਣ ਬੀਜਦੇ ਹੁੰਦੇ ਸੀ, ਕਨਾਲ ਕਨਾਲ, 10-10 ਮਰਲੇ ਹਰੇਕ ਬੰਦਾ, ਅਤੇ ਉਹ ਸਣ ਵੱਢਣੀ, ਵੱਢ ਕੇ ਉਹਦੀਆਂ ਪੂਲੀਆਂ ਬੰਨ੍ਹਣੀਆਂ, ਪੂਲੀਆਂ ਬੰਨ੍ਹ ਕੇ ਉਹਨੂੰ ਛੱਪੜ ਦੇ ਵਿੱਚ ਦੱਬ ਕੇ ਆਉਣਾ। ਫਿਰ ਉੱਥੋਂ ਉਹ ਕੱਢ ਕੇ ਲਿਆਉਣੀ, ਫਿਰ ਉਹ ਸੁਕਾਉਣੀ, ਸੁਕਾ ਕੇ ਉਹਦੇ ਨਾਲ ਸਣ ਲਾਹੁਣੀ, ਉਹਦੇ ਰੱਸੇ ਪੈੜੇ ਵੱਟਣੇ ਪਸ਼ੂਆਂ ਵਾਸਤੇ। ਹਰੇਕ ਦੇ ਘਰੇ 8-8, 10-10 ਪਸ਼ੂ ਹੁੰਦੇ, ਕੱਟਾ ਬੰਨ੍ਹਤਾ ਕਿਸੇ ਨਾਲ, ਬਲਦ ਨੂੰ ਪਾ ਲਿਆ ਰੱਸਾ, ਕਿਤੇ ਗੱਡੇ ਨੂੰ ਪਾ ਲਿਆ, ਕਿਤੇ ਭਰੀਆਂ ਬੰਨ੍ਹਣ ਨੂੰ, ਕਦੇ ਪੱਠੇ ਵੱਢ ਕੇ ਲਿਆਉਣੇ, ਪੱਲੀ ਨੂੰ ਬੰਨ੍ਹ ਲਏ। ਉਹ ਸਣ ਦਾ ਮੁੱਲ ਨਹੀਂ ਸੀ ਕੋਈ ਚੀਜ਼ ਲੈਂਦਾ ਆਪਣਾ ਜ਼ਿਮੀਂਦਾਰ। ਨਾ ਨਾ, ਮੁੱਲ ਨੂੰ ਤਾਂ ਹੱਟੀ ਨੂੰ ਅਣਸਰਦੇ ਨੂੰ ਜਾਂਦੇ ਸੀ। ਬੁੜੀਆਂ ਨੇ ਨਾ ਅੱਗ ਨੱਪ ਲੈਣੀ ਘਰੇ, ਅੱਗ ਚੁੱਲ੍ਹੇ ਦੇ ਵਿੱਚ ਨਾ ਉਹ ਅੱਗ ਨੂੰ ਗੋਹੇ ਨੂੰ ਧੁਖਦੇ ਨੂੰ ਛੱਡ ਕੇ ਅਤੇ ਉੱਤੇ ਸੁਆਹ ਪਾ ਦੇਣੀ। ਉਹਨੇ ਇਕੱਲੇ ਨੇ ਪਏ ਨੇ ਧੁਖੀ ਜਾਣਾ, ਤੜਕਿਓਂ ਉੱਠ ਕੇ ਉਹਦੇ 'ਤੇ ਫੂਕ ਮਾਰ ਕੇ ਫੂਕਣੇ ਨਾਲ ਅਤੇ ਅੱਗ ਮਚਾ ਲੈਣੀ। ਇਹੋ ਜਿਹੇ ਸਾਡੇ ਬਜ਼ੁਰਗ ਰਹੇ ਜਿਨ੍ਹਾਂ ਨੇ ਬਹੁਤ ਕਿਰਤ ਦੇ ਨਾਲ ਆਪਦੇ ਪੰਜਾਬ ਨੂੰ ਬਚਾਇਆ, ਆਪਦੇ ਘਰ ਨੂੰ ਬਚਾਇਆ, ਆਪਦੇ ਪਿੰਡ ਨੂੰ ਬਚਾਇਆ। ਕਿੰਨੇ ਵਧੀਆ ਬੁੜੇ ਹੁੰਦੇ ਸੀ ਯਾਰ ਉਹ। ਕਰਦੇ ਸੀ ਕੋਈ ਦੂਜਾ ਮਤਲਬ ਖਰਚਾ ਜ਼ਿਆਦਾ ਕੋਈ ਲੀੜਿਆਂ 'ਤੇ ਨਹੀਂ ਸੀ ਕਰਦੇ, ਕੋਈ ਮੋਬਾਈਲਾਂ ਦਾ ਖਰਚਾ ਨਹੀਂ ਸੀ, ਕੋਈ ਫੋਨਾਂ ਦਾ, ਕੋਈ ਮੋਟਰਸਾਈਕਲ ਦੇ ਪੈਟਰੋਲ ਦਾ ਖਰਚਾ ਨਹੀਂ ਸੀ ਯਾਰ। ਅਤੇ ਤੁਰ ਕੇ ਜਾਂਦੇ ਹੁੰਦੇ ਯਾਰ, ਸਾਈਕਲ ਦਾ ਵੀ ਹੈ ਨਹੀਂ ਸੀ ਪੈਂਚਰ ਲਵਾਉਣ ਨੂੰ ਯਾਰ, ਤੁਰ ਕੇ ਜਾਣਾ। ਆਮ ਆਪਾਂ ਖੇਤਾਂ 'ਚ ਮੈਂ ਤਾਂ ਦੇਖਿਆ ਬਹੁਤੇ, ਹੁਣ ਨਵੀਂ ਪਬਲਿਕ ਨੇ ਨਹੀਂ ਦੇਖਿਆ, ਅਸੀਂ ਤਾਂ ਬਹੁਤ ਦੇਖਿਆ, ਤੁਰੇ ਜਾਣਾ ਬੁੜੀਆਂ ਬੰਦਿਆਂ ਨੇ, ਜਵਾਕਾਂ ਨੇ ਵੀ ਨਾਲ ਨਾਨਕੇ ਜਾਣਾ ਤੁਰ ਕੇ, ਚਾਹੇ 20 ਮੀਲ ਹੈ, ਚਾਹੇ 25 ਮੀਲ ਹੈ।
ਤੁਰ ਕੇ ਜਾਣਾ, ਕੱਚੇ ਰਾਹ ਹੁੰਦੇ ਸੀ, ਉੱਤੇ ਭੁੱਬਲ ਪੈਣੀ, ਘਾਹ ਕਾਨੇ ਹੁੰਦੇ, ਡੰਡੀਆਂ ਦੇ ਵਿੱਚ ਦੀ ਲੰਘਣਾ। ਕਿਹੋ ਜਿਹਾ ਯਾਰ ਸਮਾਂ ਸੀ ਉਹ, ਜ਼ਮਾਨਾ ਕਿਹੋ ਜਿਹਾ ਸੀ, ਕਿਹੋ ਜਿਹੇ ਯਾਰ ਬਜ਼ੁਰਗ ਸੀ ਉਹ, ਕਿੰਨਾ ਯਾਰ ਪਿਆਰ ਕਰਦੇ ਹੁੰਦੇ ਸੀ ਆਪਦੇ ਦੋਹਤੇ ਆਏ ਨੂੰ, ਆਪਦੇ ਪੋਤਿਆਂ ਨੂੰ। ਹੁਣ ਤਾਂ ਯਾਰ ਮੋਬਾਇਲ ਫੜਾ ਦਿੰਦੇ ਹੱਥ, ਜਾ ਪੁੱਤ ਖੇਡੀ ਚੱਲ ਇਹਦੇ ਨਾਲ, ਦੇਖ ਲਾ ਮੂਰਤਾਂ ਤੂੰ, ਅਸੀਂ ਆਹ ਕੰਮ ਕਰ ਲਈਏ। ਆਪ ਬੈਠਾ ਵੱਡਾ ਮੋਬਾਇਲ ਦੇਖੀ ਜਾਂਦਾ, ਉਹਨੂੰ ਛੋਟਾ ਫੜਾ ਦੇਣਾ, ਜਵਾਕ ਖੇਡੀ ਜਾਂਦਾ ਉਹਦੇ ਨਾਲ। ਲਾ ਤਾ ਨਸ਼ਾ, ਸਭ ਤੋਂ ਭੈੜਾ ਨਸ਼ਾ, ਚਿੱਟੇ ਤੋਂ ਵੀ ਭੈੜਾ ਨਸ਼ਾ ਮੋਬਾਇਲ ਦਾ ਹੈ। ਕੀ ਕਰ ਲਿਆ ਆਪਾਂ ਯਾਰ ਆਪਣੇ ਬੱਚਿਆਂ ਨੂੰ, ਕਿਹੜੇ ਰਾਹ ਪਾ ਲਿਆ ਆਪਾਂ ਯਾਰ। ਆਪਾਂ ਆਪ ਵੀ ਪਏ ਵੇ ਹਾਂ, ਬੱਚਿਆਂ ਨੂੰ ਕਿਉਂ, ਆਪਾਂ ਆਪ ਪਏ ਵੇ ਹਾਂ ਪਹਿਲਾਂ। ਹਰੇਕ ਬੰਦੇ ਬੁੜੀ ਕੋਲੇ ਜਿੰਨੇ ਜੀਅ ਆ ਉਨੇ ਮੋਬਾਇਲ ਹੈ, ਉਨਿਆਂ 'ਚ ਪੈਸੇ ਪੈਂਦੇ ਆ। ਇਹ ਕਿੱਥੋਂ ਆਊ ਯਾਰ ਖਰਚਾ? ਫਿਰ ਆਪਾਂ ਕਹਿੰਦੇ ਕਰਜ਼ਾ ਸਿਰ ਚੜ੍ਹ ਗਿਆ। ਇਹ ਯਾਰ ਇਹ ਤਾਂ ਆਪਣੇ ਆਪ ਦੇ ਖਰਚੇ ਚਾੜ੍ਹੇ ਵੇ ਆ। ਉਹਨਾਂ ਬੁੜਿਆਂ ਕੋਲੇ ਤੁਸੀਂ ਹਿਸਾਬ ਲਾ ਲਓ, ਨਾ ਤਾਂ ਮੋਬਾਇਲ ਦਾ, ਨਾ ਮੋਟਰਸਾਈਕਲ ਦਾ, ਨਾ ਟਰੈਕਟਰ ਦਾ ਹੁੰਦਾ ਸੀ। ਬਲਦਾਂ ਨੂੰ ਪੱਠੇ ਹੁੰਦੇ ਸੀ ਜ਼ਰੂਰ, ਉਹ ਲਿਆਉਣੇ, ਵੱਢ ਕੇ ਪਾਉਣੇ, ਉਹਦੇ ਨਾਲ ਪੈਲੀ ਵਾਹੁਣੀ ਅਤੇ ਬੀਜਦੇ ਵਧੀਆ ਦੇ ਕੱਤੇ ਕੱਤੇ ਮੱਘਰ ਮੱਘਰ ਦੇ ਵਿੱਚ ਹੀ ਬੀਜ ਦਿੰਦੇ ਸੀ। ਬਲਦਾਂ ਦੇ ਨਾਲ ਵੀ, ਬਲਦਾਂ ਦੇ ਨਾਲ ਵੀ ਕੱਤੇ ਕੱਤੇ 'ਚ ਬੀਜ ਦਿੰਦੇ ਹੁੰਦੇ ਸੀ। ਲਾ ਲਓ ਹਿਸਾਬ, ਉਹ ਤਾਂ ਛੇ ਤਵੀਆਂ ਹੁੰਦੀਆਂ ਸੀ, ਬਲਦਾਂ ਵਾਲੀਆਂ ਆ ਗਈਆਂ, ਬਲਦਾਂ ਵਾਲੀ ਮਸ਼ੀਨ ਆ ਗਈ, ਉਹ ਬੀਜਣ ਵਾਲੀ, ਕਣਕ ਬੀਜਦੇ ਹੁੰਦੇ ਸੀ। ਪਹਿਲਾਂ ਕੇਰੇ ਨਾਲ ਬੀਜਣੀ, ਕੇਰਾ ਪਾਉਂਦੇ ਹੁੰਦੇ ਸੀ ਬਜ਼ੁਰਗਾਂ ਦੇ ਮਗਰ। ਫਿਰ ਛੋਟੇ ਛੋਟੇ ਕਿਆਰੇ ਪਾਉਂਦੇ ਹੁੰਦੇ ਸੀ ਜਿੰਦਰੀ ਦੇ ਨਾਲ, ਹੱਥਾਂ ਵਾਲੀ ਜਿੰਦਰੀ ਦੇ ਨਾਲ ਕਿਆਰੇ ਪਾਉਂਦੇ ਹੁੰਦੇ ਸੀ। ਫਿਰ ਹਲਟ ਹੱਕਣਾ ਜਾਂ ਇੰਜਣ ਹੁੰਦਾ ਸੀ, ਉਹਦੇ ਨਾਲ ਕਰਨਾ ਖੇਤ ਉਹ। ਪਹਿਲਾਂ ਤਾਂ ਹਲਟ ਹੀ ਹੱਕਦੇ ਹੁੰਦੇ ਸੀ ਅਤੇ ਉੱਚੇ ਨੀਵੇਂ ਖੇਤ ਹੁੰਦੇ ਸੀ, ਐਂ ਤਾਂਹ ਤੋਂ ਲੰਮੀਆਂ ਜਿਹੀਆਂ ਕਿਆਰੀਆਂ ਥੱਲੇ ਨੂੰ ਪਾ ਲੈਣੀਆਂ, ਵਿਚਾਲੇ ਮਾਹੀਏ ਜਿਹੇ ਪਾ ਪਾ ਕੇ ਕਰੀ ਜਾਣਾ ਪਾਣੀ, ਜਿੱਥੇ ਨਹੀਂ ਜਾਣਾ ਮੂਹਰੋਂ ਰੋਕ ਲੈਣਾ। ਇਹ ਖੇਤੀ ਵੀ ਕਰਦੇ ਨੇ, ਟਿੱਬਿਆਂ 'ਤੇ ਗੁਆਰਾ ਬੀਜ ਦੇਣਾ, ਹਰ ਹਰ ਬੀਜ ਦੇਣੀ, ਕਪਾਹ ਬੀਜ ਦੇਣੀ, ਚਰੀ ਬੀਜ ਦੇਣੀ, ਜੋ ਗੁਆਰਾ ਬਾਜਰਾ ਬੀਜ ਦੇਣਾ, ਇਹੋ ਜਿਹੀਆਂ ਚੀਜ਼ਾਂ ਇਹ ਫਸਲਾਂ ਹੁੰਦੀਆਂ ਸੀ। ਹੁਣ ਤਾਂ ਯਾਰ ਇਕੱਲਾ ਝੋਨਾ, ਇਕੱਲਾ ਝੋਨਾ ਬਸ, ਇਕੱਲੀ ਕਣਕ ਜਾਂ ਆਲੂ ਆ ਬਸ, ਤਿੰਨ ਫਸਲਾਂ ਤੋਂ ਚੌਥੀ ਫਸਲ ਨਹੀਂ ਹੈ ਯਾਰ। ਮੱਕੀ ਹੁਣ ਲੱਗਿਆ ਬੀਜਣ, ਉਹ ਵੀ ਆਲੂਆਂ ਵਾਲੀ 'ਚ। ਕਿੰਨੀਆਂ ਫਸਲਾਂ ਘਰੇ ਹੁੰਦੀਆਂ ਸੀ ਯਾਰ, ਕਿੰਨੀਆਂ। ਦਾਣੇ ਚੱਬੀ ਜਾਣੇ 50-50 ਛੱਲੀਆਂ ਦੇ ਇਹ ਰੁੱਤ।
ਗੇਰ ਲੈਣੀਆਂ ਛੱਲੀਆਂ ਅਤੇ ਬੁੜੀਆਂ ਨੇ ਕਹਿਣਾ ਜਾ ਭੁਨਾ ਕੇ ਲਿਆਓ ਭੱਠੀ ਤੋਂ। ਆਹ ਚੌਰਾਂ ਦੀ ਚਾਚੀ ਆ ਸਰਜੀਤ ਕੌਰ, ਇਹ ਭੱਠੀ ਹੁੰਦੀ ਸੀ ਇਹਦੀ, ਪਰੇ ਪਿਆਰੇ ਕੀ ਹੁੰਦੀ ਸੀ ਨਾਲ। ਦੋ ਭੱਠੀਆਂ ਹੁੰਦੀਆਂ ਸੀ ਇੱਥੇ ਸਾਡੇ ਘਰਾਂ ਕੋਲੇ ਹੀ। ਇਹਨਾਂ ਕੋਲੋਂ ਇੱਥੇ ਦਾਣੇ ਭੁਨਾ ਕੇ ਚੱਬੀ ਜਾਣੇ ਯਾਰ, ਉੱਥੇ ਹੀ ਖੇਡੀ ਜਾਣਾ। ਇਕੱਲੀਆਂ ਨਿੱਕਰਾਂ ਜਿਹੀਆਂ ਅਤੇ ਉਹਨਾਂ ਪੁਰਾਣੇ ਜਿਹੇ ਝੱਗੇ ਹੋਣੇ। ਹੁਣ ਤਾਂ ਟੌਰ ਕੱਢਦਾ ਯਾਰ ਹਰੇਕ ਬੰਦਾ, ਹੁਣ ਛੋਟਾ ਜਵਾਕ ਨਹੀਂ ਪਾਉਂਦਾ ਪੁਰਾਣਾ ਲੀੜਾ ਤਾਂ। ਹੁਣ ਤਾਂ ਟੌਰ ਕੱਢ ਕੇ ਬਾਹਰ ਨੂੰ ਜਾਣਾ। ਹੁਣ ਵਾਲੇ ਜਵਾਕਾਂ ਦੇ ਦੇਖ ਲਿਓ ਕੱਦ, ਕਿੱਡੇ ਕੱਦ ਆ। ਪਹਿਲਾਂ ਬੱਚਿਆਂ ਦੇ ਸਾਰਿਆਂ ਦੇ 6-6 ਫੁੱਟ ਕੱਦ ਹੁੰਦੇ ਸੀ, 5.5, 6, 7 ਐਂ ਪਏ ਹੁੰਦੇ ਜਰਵਾਣੇ। ਕੁੜੀਆਂ ਦੇ ਕੱਦ ਤਾਂ ਯਾਰ, ਕੁੜੀਆਂ ਵੀ ਜਿਹੜੀਆਂ ਆਪਣੀਆਂ ਭੂਆ ਭੈਣਾਂ ਸੀ ਨਾ, ਉਹ ਵੀ ਆਪਣੇ ਜਿੰਨੀਆਂ ਹੀ ਵਜਨ ਦੇ ਵਿੱਚ ਹੁੰਦੀਆਂ ਸੀ, ਨਰੋਈਆਂ ਹੁੰਦੀਆਂ ਸੀ, ਕਿਉਂਕਿ ਉਹਨੇ ਬੇਗਾਨੇ ਘਰੇ ਕੰਮ ਕਰਨਾ। ਘਰੇ ਜੇ ਕਹਿਣਾ ਕੁੜੀ ਖਾਊ ਬੇਗਾਨੇ ਘਰੇ ਕੰਮ ਕਰੂ, ਜੇ ਮੁੰਡਾ ਖਾਊ ਘਰੇ ਖੇਤ 'ਚ ਕੰਮ ਕਰੂ, ਐਂ ਕਹਿੰਦੇ ਹੁੰਦੇ ਸੀ ਅੱਗੇ। ਅਤੇ ਕੁੜੀਆਂ ਵੀ ਮਾਂ ਪਿਓ ਦੇ ਪੂਰਾ ਆਖੇ ਲੱਗਦੀਆਂ ਸੀ, ਜਿੱਥੇ ਮਾਂ ਪਿਓ ਨੇ ਜਿਵੇਂ ਕਹਿ ਤਾ ਉਵੇਂ ਹੀ ਕਰ ਦੇਣਾ। ਚਾਹੇ ਲੰਗੇ ਲੁੱਡੇ 'ਤੇ ਲੜ ਲਾ ਦਿਓ, ਜਿੱਥੇ ਮਰਜ਼ੀ ਲਾ ਦਿਓ, ਬੰਦੇ ਨੇ ਦੇਖ ਕੇ ਕਰਕੇ ਆਉਣਾ ਹੁੰਦਾ ਸੀ ਮਾਂ ਪਿਓ ਨੇ। ਹੁਣ ਤਾਂ ਯਾਰ ਪਹਿਲਾਂ ਕਹਿੰਦੀਆਂ ਅਸੀਂ ਆਪ ਦੇਖਣਾ, ਇਹ ਨਹੀਂ ਪਤਾ ਕੀ ਰੌ ਰਚ ਜੇ ਉਦੋਂ ਨੂੰ ਜਦੋਂ ਨੂੰ ਵਿਆਹ ਹੋਣਾ ਵਾ। ਮਾਂ ਪਿਓ ਕੀ ਕਰੇ ਯਾਰ, ਫਸਿਆ ਵਾ, ਮੁੰਡੇ ਮੂਹਰੇ ਵੀ ਫਸਿਆ, ਕੁੜੀ ਮੂਹਰੇ ਵੀ ਫਸਿਆ ਵਾ। ਮੁੰਡਾ ਆਪਦੀ ਮਰਜ਼ੀ ਕਰਦਾ, ਕੁੜੀ ਆਪਦੀ ਮਰਜ਼ੀ ਕਰਦੀ ਹੈ। ਜ਼ਮਾਨਾ ਕਿਹੋ ਜਿਹਾ ਆ ਗਿਆ ਦੇਖ ਲੈ ਯਾਰ। ਕਿਤੇ ਦਾਦੇ ਦਾਦੀ ਦਾ ਭੈ, ਤਾਏ ਚਾਚਿਆਂ ਦਾ ਭੈ ਅਤੇ ਡੈਡੀ ਪਿਓ ਦਾ ਤਾਂ ਹੋਣਾ ਹੀ ਹੈ। ਅਤੇ ਹੁਣ ਤਾਂ ਯਾਰ ਚੱਕੇ ਗਏ, ਸਾਰੇ ਹੀ ਚੱਕੇ ਗਏ। ਨਾ ਚਾਚੇ ਤੋਂ ਡਰਨਾ ਕਿਸੇ ਤੋਂ, ਨਾ ਤਾਏ ਤੋਂ ਡਰਨਾ, ਨਾ ਮਾਮੇ ਤੋਂ, ਨਾ ਕਿਸੇ ਤੋਂ ਹੋਰ। ਆਪ ਹੀ ਆਪੜਾ ਤੁਟਾ ਹੀ ਚੱਲੀ ਜਾਂਦਾ ਕੰਮ। ਮਾਂ ਪਿਓ ਫਸਿਆ ਕਸੂਤਾ, ਉਹ ਕਹਿੰਦਾ ਚੱਲ ਫਿਰ ਜਿੱਧਰ ਚੱਲੇ ਉੱਧਰ, ਜਿੱਧਰ ਗਿਆ ਬਾਣੀਆ ਉੱਧਰ ਗਿਆ ਬਾਜ਼ਾਰ, ਚੱਲ ਫਿਰ ਕਰ ਦਿੰਦੇ ਆਨੰਦ ਕਾਰਜ ਤੇਰੇ, ਤੇਰੀ ਆਪਦੀ ਸੋਚ ਹੈ, ਕੱਲ੍ਹ ਨੂੰ ਸਾਨੂੰ ਉਲਾਂਭਾ ਨਾ ਦੇਈਂ ਆ ਕੇ। ਨਾ ਮੁੰਡੇ ਨੂੰ ਨਾ ਕੁੜੀ ਨੂੰ, ਦੋਨਾਂ ਨੂੰ ਹੀ ਕਹਿ ਦਿੰਦੇ ਸੀ ਮਾਂ ਪਿਓ, ਕਹਿ ਦਿੰਦੇ ਅੱਜ ਵੀ ਤੇਰੀ ਸੋਚ ਆ, ਉਹਦਾ ਜੋ ਮਰਜ਼ੀ ਕਰੀਂ, ਕੱਲ੍ਹ ਨੂੰ ਸਾਡੇ ਦੁਆਲੇ ਨਾ ਹੋ ਜੀਂ। ਅਤੇ ਜਿੰਨੇ ਸਾਧ ਸੰਗਤ ਪਹਿਲੀਆਂ ਜਦੋਂ 40-50 ਸਾਲ ਪਹਿਲਾਂ ਲਾ ਲਓ, ਜਿੰਨੇ ਮਾਂ ਪਿਓ ਦੇ ਕਰੇ ਵੇ ਸੀ ਰਿਸ਼ਤੇ, ਅਤੇ ਅੱਜ ਹਜੇ ਤਾਈਂ ਕੋਈ ਟੁੱਟਿਆ ਨਹੀਂ, ਕੋਈ ਇੰਨਾ ਨਹੀਂ ਸੀ ਜਿਹੜੇ ਤਲਾਕ ਹੋਈ ਜਾਂਦੇ ਆ। 15 ਦਿਨਾਂ ਬਾਅਦ ਤਲਾਕ ਹੋਣ ਲੱਗ ਜਾਂਦਾ, 10 ਦਿਨਾਂ ਬਾਅਦ ਹੀ। ਆਹ ਕਈਆਂ ਤਾਂ ਆਉਂਦੀਆਂ ਮਗਰੋਂ ਪਹਿਲਾਂ ਤਲਾਕ, ਇਹੋ ਜਿਹੇ ਰਿਸ਼ਤੇ ਹੋਣ ਲੱਗ ਗਏ, ਲਾ ਲਓ ਹਿਸਾਬ ਤੁਸੀਂ। ਇਹ ਕਾਰਨ ਕੀ ਹੈ? ਆਪਣੇ ਕਾਰਨ ਹੀ ਹੈ। ਆਪਾਂ ਆਪ ਨੁਕਸਾਨ ਕਰਿਆ ਸਾਧ ਸੰਗਤ। ਆਪਾਂ ਆਹ ਨਾ ਮੋਬਾਇਲ ਦੇਖ ਲਿਆ ਵੀ ਗੋਦੀ ਮੀਡੀਆ ਦੇਖੀ ਜਾਂਦੇ ਹਾਂ, ਇਹ ਮੋਬਾਇਲ ਦੇਖ ਦੇਖ ਕੇ ਆਪਾਂ ਨੂੰ ਚੜੇਲਾਂ ਚੁੰਬੜੀਆਂ ਇਹ। ਹੁਣ ਆਪਾਂ ਕਹਿੰਦੇ ਵੀ ਨਸ਼ਾ, ਚਿੱਟੇ ਨਾਲੋਂ ਨਸ਼ਾ ਭੈੜਾ ਕਿਹਦਾ ਵਾ, ਜਿਹੜਾ ਕਿ ਸਾਰੇ ਪੰਜਾਬ ਨੂੰ ਲੱਗ ਗਿਆ, ਵੱਡੇ ਤੋਂ ਲੈ ਕੇ ਬੱਚੇ ਤੱਕ ਨੂੰ। ਨਸ਼ੇ ਵਾਲਾ ਤਾਂ ਹਾਲੇ ਘੰਟਾ ਅੜਕ ਕੇ ਲਊ, 4 ਵਜੇ ਉੱਠ ਖੜ੍ਹਿਆ, ਚੱਕ ਕੇ ਮੋਬਾਇਲ ਦੇਖਦਾ ਪਹਿਲਾਂ। ਬੰਦਾ ਚਾਹੇ ਬੁੜੀ ਹੈ, ਚਾਹੇ ਬੱਚਾ, ਚਾਹੇ ਕੋਈ ਹੈ, ਸਾਰਿਆਂ ਨਾਲੋਂ ਭੈੜਾ ਨਸ਼ਾ। ਹੁਣ ਕਿਹਦਾ ਨਸ਼ਾ? ਆਹ ਨਸ਼ਾ ਸਾਧ ਸੰਗਤ, ਆਹ ਨਸ਼ਾ ਪਹਿਲਾਂ ਨੌਜਵਾਨ ਨੂੰ ਵੀ ਆ, ਮੁੰਡੇ ਨੂੰ ਵੀ ਆ, ਕੁੜੀ ਨੂੰ ਵੀ ਆ, ਬੱਚੇ ਨੂੰ ਵੀ ਆ ਆਹ ਨਸ਼ਾ। ਆਹ ਦੇਖ ਲਓ, ਆਹ ਮੋਬਾਇਲ ਆ ਜਿਹੜਾ, ਇਹਨੇ ਪੱਟ ਤਾ ਜਮਾਂ ਪੰਜਾਬ। ਅੱਜ ਕੀ ਹਾਲਾਤ ਹੋ ਰਹੇ ਆ ਦੇਖੋ ਪੰਜਾਬ ਦੇ। ਆਹ ਮੋਦੀ ਵਰਗਿਆਂ ਦੀ ਕੀ ਹਸਤੀ ਸੀ ਇਹ, ਇਹੋ ਜਿਹੇ ਜਜ਼ੀਏ ਟੈਕਸ ਆਪਣੇ 'ਤੇ ਲਾ ਦਿੰਦੇ। ਇਹ ਆਪਾਂ ਸਾਧ ਸੰਗਤ ਇਹਨਾਂ ਮੋਬਾਇਲਾਂ ਦੇ ਵਿੱਚ ਆਪਣਾ ਬੇੜਾ ਗਰਕ ਹੋ ਗਿਆ। ਕੋਈ ਨਹੀਂ ਬੋਲਦਾ ਯਾਰ ਕੋਈ ਪੰਜਾਬ ਦਾ। ਕੱਲ੍ਹ ਤੁਹਾਨੂੰ ਮੈਂ ਕਿਹਾ ਸੀ ਪੰਜਾਬ ਦਾ ਕੋਈ ਆਗੂ ਹੈ ਨਹੀਂ। ਹੁਣ ਮੋਦੀ ਨੇ ਕਹਿ ਤਾ ਵੀ ਅੰਮ੍ਰਿਤਧਾਰੀ ਬੰਦਾ ਏਅਰਪੋਰਟ 'ਤੇ ਕੰਮ ਹੀ ਨਹੀਂ ਕਰ ਸਕੂ, ਕਿਤੇ ਵੀ ਨਹੀਂ ਕਰ ਸਰਕਾਰੀ ਅਦਾਰੇ 'ਚ, ਇਹ ਵੀ ਗੱਲ ਕਹਿ ਤੀ। ਕੋਈ ਬੰਦਾ ਬੋਲਦਾ ਨਹੀਂ। ਸ਼੍ਰੋਮਣੀ ਕਮੇਟੀ ਆਪਣੀ ਬਣੀ ਕਾਸ ਵਾਸਤੇ ਆ? ਅਕਾਲ ਤਖਤ ਕਾਸ ਵਾਸਤੇ ਬਣਿਆ? ਬਾਹਰੋਂ ਕੋਈ ਹੁਕਮ ਆਉਂਦਾ ਉਹਨੂੰ ਨਜਿੱਠਣ ਵਾਸਤੇ, ਉਹਦੇ ਅੱਗੇ ਹੋਣ ਵਾਸਤੇ। ਅਕਾਲ ਤਖਤ ਤਾਂ ਬੋਲਦਾ ਹੀ ਨਹੀਂ, ਨਾ ਸ਼੍ਰੋਮਣੀ ਕਮੇਟੀ ਬੋਲਦੀ ਆ, ਨਾ ਜਿਹੜੇ ਵੱਡੇ ਵੱਡੇ ਚੋਲੇ ਪਾਈ ਬੈਠੇ ਵੱਡੇ ਧਰਮ ਦੇ ਆਗੂ, ਇਹ ਨਾ ਕੋਈ ਇਹਨਾਂ 'ਚੋਂ ਬੋਲਿਆ। ਬੋਲਿਆ ਕੋਈ ਹੈ ਦੱਸੋ ਮੈਨੂੰ, ਕਿਸੇ ਨੇ ਮੋਦੀ ਨੂੰ ਜਵਾਬ ਦਿੱਤਾ ਹੋਵੇ ਵੀ ਅਸੀਂ ਆਹ ਕੰਮ ਤੂੰ ਇਹ ਕਿਵੇਂ ਕਰਦਾ? ਉਹ ਯਾਰ ਮੋਦੀ ਨੂੰ ਸ਼ਰਮ ਆਉਣੀ ਚਾਹੀਦੀ ਹੈ। ਜੇ ਪੰਜਾਬ ਹਿੰਦੁਸਤਾਨ ਬਚਿਆ ਤਾਂ ਇਹ ਤਲਵਾਰਾਂ ਨਾਲ ਹੀ ਬਚਿਆ ਵਾ, ਇਹ ਖਾਲਸਿਆਂ ਨੇ ਬਚਾਇਆ ਸੀ, ਜਿਨ੍ਹਾਂ ਨੂੰ ਅੱਜ ਇਹ ਗਲ ਘੁੱਟ ਰਹੇ ਆ ਖਾਲਸਿਆਂ ਦਾ। ਸਿਆਣੇ ਕਹਿੰਦੇ ਤੇ ਜਦੋਂ ਬੰਦਾ ਉੱਤੇ ਆ ਜੇ ਨਾ, ਉਹ ਕਹਿੰਦਾ ਹੁੰਦਾ ਮੈਂ ਤਕੜਾ ਹਾਂ, ਥੱਲੇ ਪਿਆ ਹੀ ਰੋਂਦਾ ਹੁੰਦਾ। ਇਹ ਪਹਿਲਾਂ ਆਪਣੇ ਥੱਲੇ ਪਏ ਸੀ, ਇਹ ਹਿੰਦੂ ਲੋਕ ਸੀ ਜਿਹੜੇ ਸਾਰੇ। ਅੱਜ ਸਿੱਖਾਂ ਦੇ ਉੱਤੇ ਉੱਪਰ ਨੂੰ ਜਾਂਦੇ ਆ ਇਹ। ਸਿੱਖਾਂ ਨੇ ਛੁਡਾਏ ਆ ਇਹ ਅਹਿਮਦ ਸ਼ਾਹ ਅਬਦਾਲੀ ਵਰਗਿਆਂ ਤੋਂ। ਧੀਆਂ ਭੈਣਾਂ ਚੱਕ ਕੇ ਲੈ ਜਾਂਦੇ ਟਕੇ ਟਕੇ, ਜੋ ਗਜਨੀ ਦੇ ਬਾਜ਼ਾਰ 'ਚ ਵੇਚਦਾ ਸੀ, ਉੱਥੋਂ ਛੁਡਾਈਆਂ ਹੋਈਆਂ। ਜਿਹੜੇ ਅੱਜ ਗੱਲਾਂ ਕਰਦੇ ਆ ਇਹ, ਅਸੀਂ ਇਹਨਾਂ ਨੂੰ ਤਲਵਾਰ ਨਹੀਂ ਪਹਿਨਣ ਦੇਣੀ, ਇਹ ਤਲਵਾਰਾਂ ਨੇ ਛੁਡਾਈਆਂ ਉਹ। ਉਦੋਂ ਕੋਈ ਗੋਲੀ ਛਿੱਕਾ ਨਹੀਂ ਸੀ ਹੁੰਦਾ, ਬਰਛੇ, ਨੇਜੇ, ਤਲਵਾਰ ਇਹ ਹੁੰਦੀ ਸੀ। 22-22 ਹਜ਼ਾਰ ਕੁੜੀ ਛੁਡਾ ਕੇ ਲਿਆਂਦੀ ਵੀ ਹੈ। ਆਹ ਦਿੱਲੀਓਂ, ਪੰਜਾਬ ਦੇ ਵਿੱਚੋਂ ਲੰਘ ਕੇ ਪਰੇ ਦਿੱਲੀਓਂ ਲਿਆਉਂਦੇ ਹੁੰਦੇ ਸੀ ਲੁੱਟ ਕੇ ਕੁੜੀਆਂ ਨੂੰ। ਉਹਨਾਂ ਦੀ ਇੱਜ਼ਤ ਲੁੱਟਣ ਨੂੰ, ਉਹਨਾਂ ਨੂੰ ਵੇਚਣ ਨੂੰ ਘਰੇ ਰਖੇਲ ਬਣਾ ਲੈਂਦੇ ਸੀ, ਕੰਮ ਕਰੀ ਚੱਲ ਘਰੇ। ਅਤੇ ਰੋਂਦੀਆਂ ਕੁਰਲਾਉਂਦੀਆਂ ਕਹਿੰਦੀਆਂ, ਵੇ ਸਿੰਘੋ, ਵੇ ਦਾੜ੍ਹੀ ਵਾਲਿਓ ਮੇਰੇ ਵੀਰੋ, ਵੇ ਕਛਹਿਰੇ ਵਾਲਿਓ ਵੀਰੋ, ਵੇ ਚੋਲੇ ਵਾਲਿਓ ਵੀਰੋ, ਬਚਾ ਲਓ, ਐਂ ਕਹਿੰਦੀਆਂ ਹੁੰਦੀਆਂ ਸੀ। ਅਤੇ ਜਿਹੜੇ ਅੱਜ ਇਹ ਆਪਦੇ ਆਪ ਨੂੰ ਗੱਲਾਂ ਕਰਦੇ ਆ, ਪਹਿਲਾਂ ਤਾਂ ਬੇੜਾ ਇਹਨਾਂ ਨੇ ਵਜਾਇਆ, ਆਪਣਾ ਬੇੜਾ ਬਹਾਇਆ ਇਹਨਾਂ ਨੇ। ਕੁਛ ਕੁ ਲੋਕ ਆ, ਸਾਰੇ ਹਿੰਦੂ ਨਹੀਂ, ਕੁਛ ਕੁ ਲੋਕ ਆ ਵਿੱਚੋਂ, ਕੁਛ ਕੀ ਆਪਣੇ 'ਚੋਂ, ਕੁਛ ਕੀ ਇਹਨਾਂ 'ਚੋਂ ਹੈ, ਜਿਹੜੇ ਦੋਗਲੇ ਹੋਏ ਵੇ ਆ। ਪੰਜਾਬ ਨਾਲ ਬੋਲਦੇ ਹੀ ਨਹੀਂ ਕੋਈ, ਪੰਜਾਬ ਕੁਛ ਹੋਈ ਜਾਵੇ ਪੰਜਾਬ 'ਚ। ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪਾੜ ਕੇ ਆਪਣੇ ਗੁਰੂ ਗ੍ਰੰਥ ਸਾਹਿਬ ਦਾ ਪੱਤਰਾ ਪੱਤਰਾ ਇਹਨਾਂ ਨੇ ਕਰਤਾ ਯਾਰ। ਸ਼ਰਮ ਕਰੋ, ਕੋਈ ਆਪਣਾ ਬੰਦਾ ਬੋਲਿਆ ਯਾਰ। ਜੇ ਲਾਏ ਧਰਨੇ, ਉਹ ਧਰਨੇ ਨਹੀਂ ਕੋਈ, ਜਿਵੇਂ ਭਿੰਡਰਾਂ ਵਾਲੇ ਵੇਲੇ ਕੋਈ ਸੂਰਮਾ ਉੱਠਦਾ ਸੀ, ਉੱਠੋ ਸੂਰਮਾ ਯਾਰ, ਬਹਾ ਦਿਓ ਬਰਛਾ। ਐਂ ਥੋੜ੍ਹੋ ਪੈਣੀਆਂ ਗੱਲਾਂ ਹੁੰਦੀਆਂ ਵੀ ਅਸੀਂ ਉਹਨਾਂ ਨੂੰ ਸਜ਼ਾ ਕਰਾਵਾਂਗੇ ਫਲਾਨਾ, ਪੁਲਿਸ ਕੋਲੇ ਲੈ ਤਾਂ ਪੁਲਿਸ ਛੱਡ ਦਿੰਦੀ ਹੈ। ਕੋਈ ਕਿਸੇ ਦੀ ਨਹੀਂ ਸੁਣਦਾ ਪੰਜਾਬ ਯਾਰ, ਹਿੰਦੁਸਤਾਨ ਤਾਂ ਆਪੋ ਧਾਪ ਹੋ ਗਈ ਮਿੱਤਰੋ। ਰੋਜ਼ ਨਵਾਂ ਫਰਮਾਨ ਆਉਂਦਾ, ਡਰ ਹੀ ਲੱਗਦਾ ਰੋਜ਼ ਵੀ ਕਿਤੇ ਆਹ ਨਾ ਹੋ ਜੇ, ਕਿਤੇ ਉਹ ਨਾ ਹੋ ਜੇ ਯਾਰ। ਆਪਣੇ ਲੋਕ ਹੀ ਯਾਰ ਪਹਿਲਾਂ ਇੰਨਾ ਗੁਰੂ ਗ੍ਰੰਥ ਸਾਹਿਬ ਤੋਂ ਡਰਨ ਲੱਗ ਗਏ ਯਾਰ, ਇੰਨਾ ਡਰਨ ਲੱਗ ਗਏ ਯਾਰ, ਕੋਈ ਮੱਥਾ ਟੇਕਣ ਨਹੀਂ ਆਉਂਦਾ ਯਾਰ, ਕੋਈ ਅੰਮ੍ਰਿਤ ਵੇਲੇ ਨਹੀਂ ਆਉਂਦਾ, ਕੋਈ ਸ਼ਾਮ ਵੇਲੇ ਨਹੀਂ ਆਉਂਦਾ, ਮੋਬਾਇਲ ਹੀ ਦੇਖੀ ਜਾਂਦੇ ਆ ਬੈਠੇ। ਸੋਨੇ ਦੀਆਂ ਥਾਲੀਆਂ ਹੁੰਦੀਆਂ ਸੀ ਬਜ਼ੁਰਗਾਂ ਕੋਲੇ, ਜਿਹੜੇ ਆਪਣੇ ਬਜ਼ੁਰਗ ਹੁੰਦੇ ਸੀ ਨਾ, ਘਰੇ ਆਪਣੇ 8-8 10-10 ਜੀਅ ਬੈਠੇ ਹੁੰਦੇ ਸੀਗੇ। ਪਹਿਲਾਂ ਕੋਈ ਛੇੜਦਾ ਸੀ ਬਜ਼ੁਰਗਾਂ ਨੂੰ? ਕੋਈ ਨਹੀਂ ਸੀ ਛੇੜਦਾ। ਐਨ ਆਰਾਮ ਨਾਲ ਆਪਦੀ ਖੇਤੀਬਾੜੀ ਕਰਦੇ ਸੀ। ਜਿਹੜੇ ਮੂਹਰੇ ਆਗੂ ਲਾਏ ਸੀ ਉਹੀ ਬੋਲਦੇ ਹੁੰਦੇ ਸੀ, ਪੰਜਾਬ ਨੂੰ ਕੋਈ ਫਿਕਰ ਨਹੀਂ ਸੀ ਹੁੰਦਾ। ਹੁਣ ਜਿਹੜੀ ਆਪਾਂ ਸ਼੍ਰੋਮਣੀ ਕਮੇਟੀ ਬਣਾਈ ਬੈਠੇ ਹਾਂ ਜਾਂ ਆਗੂ ਬਣਾਈ ਬੈਠੇ ਹਾਂ, ਉਹ ਤਾਂ ਵਿਕੇ ਹੋਏ ਆ ਯਾਰ, ਉਹ ਤਾਂ ਕੋਈ ਬੋਲਦਾ ਹੀ ਨਹੀਂ। ਕੁਛ ਹੋਈ ਜਾਵੇ ਪੰਜਾਬ ਨਾਲ, ਕੋਈ ਮਾਰੀ ਜਾਵੇ, ਕੋਈ ਵੱਢੀ ਜਾਵੇ, ਕੋਈ ਟੁੱਕੀ ਜਾਵੇ, ਕੋਈ ਨਹੀਂ। ਉਹ ਕਹਿੰਦਾ ਮੇਰੇ ਘਰੇ ਨਹੀਂ ਅੱਗ, ਉਹਦੇ ਦੂਜੇ ਦੇ ਘਰੇ ਆ। ਪਤਾ ਤਾਂ ਉਹਦੇ ਲੱਗੂ ਜੇ ਤੇਰੇ ਵੀ ਆ ਗਈ। ਬਹੁਤੇ ਦਿਨ ਦੂਰ ਨਹੀਂ ਹੈ ਹੁਣ, ਹਰੇਕ ਦੇ ਹੀ ਆਉਣੀ ਆ ਇਹ। ਦੇਖੀ ਜਾਓ ਕੀ ਹਾਲਾਤ ਹੁੰਦੇ ਆ। ਫੇਰ ਸਾਧ ਸੰਗਤ ਦੇਖੋ ਕਿੱਥੇ ਜਾ ਵੜੀਆਂ ਗੱਲਾਂ ਯਾਰ। ਹੁਣ ਕੁੜੀ ਜੰਮਣ ਹੀ ਨਹੀਂ ਦਿੰਦੇ, ਕਹਿੰਦੇ ਸਾਡੇ ਮੁੰਡਾ ਹੀ ਹੋਵੇ, ਕੁੜੀ ਹੋਵੇ ਹੀ ਨਾ। ਉਹ ਜੇ ਕੁੜੀਆਂ ਨਾ ਹੋਈਆਂ ਮਾਂ ਦੇ ਉਹ ਪੁੱਤਰੋ, ਭੂਆ, ਚਾਚੀ, ਮਾਸੀ, ਤਾਈ, ਭੈਣ, ਸਾਲੀ, ਇਹ ਕਿੱਥੋਂ ਬਣਨਗੀਆਂ ਯਾਰ? ਅੱਗੇ ਸ੍ਰਿਸ਼ਟੀ ਕਿਵੇਂ ਤੁਰੂ ਯਾਰ ਆਪਣੇ ਪੰਜਾਬ ਦੀ? ਕੀ ਹਾਲਾਤ ਹੋ ਗਏ ਯਾਰ? ਹੁਣ 10-10 ਕਿੱਲਿਆਂ ਵਾਲੇ ਮੁੰਡੇ ਬੈਠੇ ਆ ਘਰੇ, ਹੈ ਨਹੀਂ ਕੁੜੀਆਂ, ਜੇ ਹੈ ਵੀ ਹੈਗੀਆਂ ਦੌੜ ਲੱਗੀ ਆ ਬਾਹਰ, ਕੈਨੇਡਾ ਜਾਣਾ, ਕੈਨੇਡਾ ਜਾਣਾ। ਪੰਜਾਬ ਦੇ ਵਿੱਚ ਤਾਂ ਖੇਤੀ ਵਾਲੇ ਮੁੰਡੇ ਨੂੰ ਰਿਸ਼ਤਾ ਹੀ ਨਹੀਂ ਹੁੰਦਾ ਹੁਣ, ਪਹਿਲੀ ਗੱਲ ਤਾਂ।
ਬਹੁਤ ਮੁੰਡੇ ਜਿਹੜੇ ਘਰੇ ਬੈਠੇ ਆ ਯਾਰ, ਜਿਹਨਾਂ ਨੂੰ ਰਿਸ਼ਤਾ ਹੀ ਨਹੀਂ ਹੁੰਦਾ, ਕੁੜੀਆਂ ਹੀ ਹੈ ਨਹੀਂ ਯਾਰ। ਕਹਿੰਦੇ ਪੰਜਾਬ 'ਚ 1000 ਮੁੰਡੇ ਦੇ ਮਗਰ 600 ਕੁੜੀ ਹੈ। ਕੀ ਕਰੂ ਯਾਰ, 400 ਕਿੱਥੋਂ ਲਿਆਵਾਂਗੇ? ਜੰਮਣ ਆਪਾਂ ਘਰੇ ਦਿੰਦੇ ਨਹੀਂ। ਅਲਟਰਾਸਾਊਂਡ ਰਾਹੀਂ ਕਰਾ ਟੈਸਟ, ਬੁਲਾ ਦੇ ਪਾਰ। ਅਤੇ ਉਹਦਾ ਪਾਪ ਕੌਣ ਭੁਗਤਦਾ? ਉਹ ਆਪਾਂ ਹੀ ਭੁਗਤਦੇ ਹਾਂ ਪਾਪ। ਜਿਹੜੀਆਂ ਧੀਆਂ ਨੂੰ ਮਾਰਦੇ ਨਾ ਕੁੱਖਾਂ 'ਚ, ਉਹਦਾ ਪਾਪ ਆਪਾਂ ਹੀ ਝੱਲਦੇ ਹਾਂ। ਪਹਿਲਾਂ ਮਾਂ ਪਿਓ ਝੱਲਦਾ, ਫਿਰ ਉਹਦਾ ਗੁਆਂਢ ਚੱਲਦਾ, ਫਿਰ ਉਹਦਾ ਪਿੰਡ ਚੱਲਦਾ, ਫਿਰ ਪੰਜਾਬ ਚੱਲਦਾ। ਅੱਗੇ ਕਿਵੇਂ ਆਪਣੇ ਸਾਰੇ ਖੁਸ਼ ਹੁੰਦੇ, ਕਿਉਂ ਨਹੀਂ ਸੀ ਤਲਾਕ ਹੁੰਦੇ? ਜੇ ਚਾਰ ਚਾਰ ਪੰਜ ਪੰਜ ਮੁੰਡੇ ਅਤੇ ਚਾਰ ਚਾਰ ਕੁੜੀਆਂ ਵੀ ਹੁੰਦੀਆਂ ਸੀ ਹਰੇਕ ਦੇ ਘਰੇ, ਅਤੇ ਗਾਹਾਂ ਵਿਆਹੁਣੀਆਂ। ਕੋਈ ਆਪਾਂ ਗਰੀਬ ਹੋ ਗਏ ਯਾਰ? ਪਰ ਹੁਣ ਕੁੜੀਆਂ ਨੂੰ ਵੀ ਕੁਛ ਸੋਚਣਾ ਚਾਹੀਦਾ ਯਾਰ, ਇਹ ਵੀ ਮਾਂ ਪਿਓ ਦੀ ਪੱਗ ਨੂੰ ਲਾਜ ਨਾ ਲਾਉਣ। ਉਦੋਂ ਫਿਰ ਮਾਂ ਪਿਓ ਦੁਖੀ ਹੁੰਦਾ ਜਦੋਂ ਇਹ ਚੱਕ ਕੇ ਜੁੱਲੀ ਬਿਸਤਰਾ, ਜਦੋਂ 16 17 ਸਾਲ ਦੀ ਹੋ ਗਈ, ਪਤਾ ਨਹੀਂ ਕਿਹਦੇ ਨਾਲ ਤੁਰ ਜਾਣਾ। ਇੱਥੋਂ ਡਰ ਲੱਗਦਾ ਆ ਕੇ। ਉਦੋਂ ਅਗਲਾ ਕਹਿੰਦਾ ਯਾਰ ਇਹ ਤਾਂ ਨਾ ਹੀ ਹੁੰਦੀ ਚੰਗਾ ਸੀ। ਧੀਆਂ ਨੂੰ ਵੀ ਸੋਚਣਾ ਚਾਹੀਦਾ ਯਾਰ, ਮਾਂ ਪਿਓ ਮਿਲਣੇ ਆ ਤੁਹਾਨੂੰ ਸਹੁਰੀਓ, ਜਦੋਂ ਤੁਹਾਡਾ ਫਿਰ ਬੇੜਾ ਗਰਕ ਹੁੰਦਾ, ਸਾਲ 2 ਸਾਲ ਲੰਘ ਜਾਂਦੇ, ਤੁਹਾਨੂੰ ਗਾਂਹ ਵਾਲਾ ਜੁਰਕਾ ਦਿਖਾਉਂਦਾ ਮਲੰਗ, ਅਤੇ ਕੋਲੇ ਕੱਖ ਨਹੀਂ ਹੁੰਦਾ। ਜਿਹੜਾ ਬੰਦਾ ਕੱਢ ਕੇ ਲਿਜਾਊ ਉਹਦੇ ਕੋਲੇ ਕੀ ਹੁੰਦਾ? ਤਾਂ ਮਲੰਗ ਹੁੰਦਾ। ਉਹ ਤਾਂ ਤੈਨੂੰ ਵੇਚੂ ਕਿਤੇ, ਕਿਸੇ ਦੇ ਘਰੇ ਪੋਚੇ ਲਾਉਣ ਲਾਊਗਾ, ਫੇਰ ਰੋਟੀ ਖਾਊਗਾ, ਨਾ ਤੈਨੂੰ ਖਵਾਊ। ਦਿਮਾਗ ਨਾਲ ਯਾਰ ਸੋਚੋ ਧੀਓ, ਤੁਸੀਂ ਵੀ ਸੋਚੋ, ਭੈਣੋ ਤੁਸੀਂ ਵੀ ਸੋਚੋ। ਕਦੇ ਵੀ ਆਪਦੇ ਮਾਂ ਪਿਓ ਤੋਂ ਬਿਮਾਰ ਨਾ ਹੋਵੋ। ਦੁੱਖ ਝੱਲੋਗੇ ਅਤੇ ਦੁੱਖ ਝੱਲ ਵੀ ਰਹੀਆਂ ਜੋ। ਕਸੂਰ ਮੁੰਡਿਆਂ 'ਚ ਵੀ ਆ, ਕਸੂਰ ਕੁੜੀਆਂ 'ਚ ਵੀ ਆ ਯਾਰ। ਜਮਾਂ ਹੀ ਨਹੀਂ ਮਾਂ ਪਿਓ ਦਾ ਤਾਂ ਯਾਰ ਕਦਰ ਹੀ ਹੈ ਨਹੀਂ ਗੀ ਕੋਈ, ਜਮਾਂ ਹੀ। ਨਾ ਪੁੱਤ ਪੁੱਛੇ ਨਾ ਧੀ ਪੁੱਛੇ। ਉਹ ਤਾਂ ਬੌਲਾ ਵਿਚਾਰਾ ਵਿਚਾਰੇ ਵਿਚਾਲੇ ਵਿਚਾਲੇ ਤੁਰਿਆ ਫਿਰਦਾ। ਜਿਹਦੇ ਕੋਲ ਤਾਂ ਆਪਦੇ ਬਾਈ ਚਾਰ ਸਿਆੜ ਹੈਗੇ ਆ, ਉਹ ਤਾਂ ਬਜ਼ੁਰਗ ਠੀਕ ਆ, ਉਹਦੀ ਘਰੇ ਮਾਨਤਾ ਵੀ ਹੈਗੀ ਆ, ਉਹਨੂੰ ਪੁੱਛਦੇ ਵੀ ਆ। ਪਰ ਜਿਹਦੇ ਕੋਲੇ ਹੈ ਨਹੀਂ ਨਾ ਕੋਈ ਵਿਚਾਰੇ ਕੋਲੇ, ਉਹਦੀ ਤਾਂ ਬਾਹਲੀ ਦੁਰਦਸ਼ਾ ਯਾਰ। ਉਹਨੂੰ ਤਾਂ ਧੀ ਵੀ ਕਹਿੰਦੇ ਅਤੇ ਪੁੱਤ ਵੀ ਕਹਿੰਦਾ, ਜਾਂ ਨਿਕਲ ਜਾ ਘਰੋਂ ਯਾਰ, ਦਫਾ ਹੋ ਸਾਡੇ ਕੋਲੋਂ, ਹੈ ਨਹੀਂ ਤੇਰੇ ਲਈ ਰੋਟੀ ਸਾਡੇ ਕੋਲੇ। ਜਿੰਨਾ ਚਿਰ ਉਹ ਕੰਮ ਕਰਦਾ ਹੁੰਦਾ ਉਨਾ ਚਿਰ ਉਹ ਤੋਂ ਕੰਮ ਲਈ ਜਾਂਦੇ, ਜਦੋਂ ਬੇਕੰਮਾ ਹੋ ਗਿਆ ਉਦੋਂ ਗਹਿਰ ਨਾ ਕਰੋ। ਆਹ ਗੁਰਪ੍ਰੀਤ ਹਸਨਪੁਰ ਵਾਲਾ ਇਹ ਲਿਜਾਂਦਾ ਕਈਆਂ ਨੂੰ ਤਾਂ ਵਿਚਾਰਾ। ਮੋੜਾਂ ਤੋਂ ਲੁਧਿਆਣਿਓਂ ਬੈਠਾ, ਮੋੜਾਂ ਤੋਂ ਪਿੰਡਾਂ 'ਚੋਂ ਫੋਨ ਕਰ ਦਈਏ ਨਾ ਵੀ ਆਹ ਬਜ਼ੁਰਗ ਨੂੰ ਕੋਈ ਸਾਂਭਦਾ ਨਹੀਂ ਅਤੇ ਆਹ ਬੈਠਾ, ਅਤੇ ਉਦੋਂ ਹੀ ਆ ਕੇ ਲੈ ਜਾਂਦਾ ਵਿਚਾਰਾ।
ਇਹ ਹਾਲਾਤ ਕਿਉਂ ਹੋ ਗਏ? ਪੰਜਾਬ ਤਾਂ ਇਹੋ ਜਿਹਾ ਹੈ ਨਹੀਂ ਸੀ ਯਾਰ। ਕਿੰਨੀ ਕਦਰ ਕਰਨੀ ਜੇ ਕਿਸੇ ਦੀ, ਪ੍ਰਾਹੁਣਾ ਕਿਸੇ ਦਾ ਆਇਆ ਹੋਣਾ, ਕਿੰਨੀ ਕਦਰ ਕਰਨੀ ਯਾਰ। ਉਹਨੂੰ ਖੇਤ ਲੈ ਕੇ ਜਾਣਾ, ਨਾਲ ਜਾਣਾ ਉਹਦੇ ਯਾਰ, ਤੁਰ ਕੇ ਜਾਣਾ, ਚਲੋ ਚੱਲੀਏ ਇੱਧਰ ਨੂੰ ਮੈਦਾਨ ਚੱਲਦੇ ਹਾਂ। ਪੰਜ ਪੰਜ ਚਾਰ ਚਾਰ ਜਣੇ ਬੰਦੇ ਨਾਲ ਹੁੰਦੇ ਸੀ ਗੁਆੜ ਦੇ। ਧੀਆਂ ਨੇ ਆਉਣਾ ਅਤੇ ਕੁੜੀਆਂ ਨੇ ਅੱਠ ਅੱਠ ਦਸ ਦਸ ਇਕੱਠੀਆਂ ਨੇ ਹੋ ਜਾਣਾ, ਪ੍ਰਾਹੁਣੇ ਨੂੰ ਟਿੱਚਰਾਂ ਕਰਨੀਆਂ, ਨਾਲ ਉਹਦਾ ਭਰਾ ਆਇਆ ਹੋਣਾ ਉਹਨੂੰ ਟਿੱਚਰਾਂ ਕਰਨੀਆਂ। ਕਿੱਧਰ ਗਿਆ ਉਹ ਜ਼ਮਾਨਾ ਯਾਰ? ਸਹੁਰੀਂ ਜਾਣਾ ਯਾਰ, ਸਾਲੀਆਂ ਨੇ ਅੱਠ ਅੱਠ ਦਸਾਂ ਦਸਾਂ ਨੇ ਦਾਲੇ ਹੋ ਜਾਣਾ, ਇੱਕ ਆਂਢਣਾ ਗੁਆਂਢਣਾ ਨੇ ਆ ਜਾਣਾ, ਨਹੀਂ ਫਲਾਨਿਆਂ ਦਾ ਪ੍ਰਾਹੁਣਾ ਆਇਆ, ਜੋ ਚੱਲੀਏ। ਕੀ ਉਦੋਂ ਕੁਰਸੀ ਵੀ ਮਾੜੀ ਜਿਹੀ ਡਾਹ ਦੇਣੀ ਕੁਰਸੀ, ਡੱਕੇ ਡੁੱਕੇ ਜਿਹੇ ਰੱਖ ਕੇ ਉਹ ਤੋਂ ਡਿੱਗ ਪੈਣਾ। ਮੰਜੇ 'ਤੇ ਮਾੜੇ ਜਿਹੇ ਧਾਗੇ ਬੁਣ ਕੇ ਉੱਤੇ ਦਰੀ ਵਿਛਾ ਦੇਣੀ, ਉੱਥੋਂ ਕਿੰਨੀਆਂ ਹਿਲਤਾਂ ਕੁੜੀਆਂ ਕਰਦੀਆਂ ਹੁੰਦੀਆਂ ਯਾਰ। ਉਹ 'ਚ ਗੱਲਾਂ ਹੀ ਚੱਕੀਆਂ ਗਈਆਂ, ਉਹ ਤਾਂ ਪੰਜਾਬ ਹੀ ਹੈ ਨਹੀਂ ਯਾਰ। ਅੱਜ ਤੋਂ 40 ਸਾਲ 50 ਸਾਲ ਪਹਿਲਾਂ ਇਹ ਗੱਲਾਂ ਹੁੰਦੀਆਂ ਸੀ। 10-10 ਕੁੜੀਆਂ 15-15 ਗੁਆਂਢ ਦੀਆਂ ਇਕੱਠੀਆਂ ਹੋ ਜਾਂਦੀਆਂ, ਨਹੀਂ ਫਲਾਨੇ ਦਾ ਪ੍ਰਾਹੁਣਾ ਆਇਆ, ਆਜੋ ਦੇਖ ਕੇ ਆਈਏ। ਅਤੇ ਜੇ ਕੁੜੀ ਵਿਆਹ ਕੇ ਲਿਆਉਣੀ ਘਰੇ ਅਤੇ 10-15 ਕੁੜੀਆਂ ਨੇ ਆਉਣਾ, ਜੋ ਫਲਾਨੇ ਦੀ ਆਪਾਂ ਬਹੂ ਦੇਖ ਕੇ ਆਈਏ। ਲੀੜੇ ਲੂੜੇ ਬਣਨੇ ਆ, ਮੰਜੇ ਬਿਸਤਰੇ ਜਿਹੇ ਚੱਕਣ ਦੇ ਬਹਾਨੇ ਆ ਜਾਣਾ ਕੁੜੀਆਂ ਨੇ, ਬਹੂ ਦੇਖ ਕੇ ਜਾਣੀ। ਅਤੇ ਜੇ ਮੁੰਡਾ ਵਿਆਹਿਆ ਗਿਆ ਅਤੇ ਸਹੁਰੀਂ ਆਪਦੇ ਗਿਆ ਅਤੇ ਉੱਥੇ ਕਹਿਣਾ ਚੱਲ ਪ੍ਰਾਹੁਣਾ ਦੇਖ ਇਹਨੇ ਮੰਜਾ ਚੱਕ ਲਿਆਉਂਦੇ ਹਾਂ। ਆਹ ਹਾਲਾਤ ਸੀ ਪੰਜਾਬ ਦੇ। ਅਤੇ ਧਰਮਸ਼ਾਲਾ ਦੇ ਵਿੱਚ ਬਰਾਤ ਬਹਿੰਦੀ ਹੁੰਦੀ ਸੀ, ਤੌੜੇ ਪਾਣੀ ਦੇ ਭਰ ਕੇ ਧਰ ਦੇਣੇ ਜਾਂ ਨਲਕਾ ਹੋਣਾ, ਮੰਜੇ ਡਾਹ ਦੇਣੇ ਉੱਤੇ, ਦੋ ਤਿੰਨਾਂ ਬੰਦਿਆਂ ਦੀ ਡਿਊਟੀ ਲਾ ਦੇਣੀ ਵੀ ਜਾਓ ਧਰਮਸ਼ਾਲਾ ਦੇ ਵਿੱਚ ਯਾਰ, ਉੱਥੇ ਨਿਗਾਹ ਰੱਖੋ ਬਰਾਤ ਨਹੀਂ ਕੋਈ ਦਾਲ ਘੱਲਣੀ, ਮੀਟ ਬਣਾਇਆ ਹੋਣਾ ਘਰੇ। ਮੀਟ ਤਾਂ ਹੁਣ ਚੱਲੇ ਆ, ਪਹਿਲਾਂ ਤਾਂ ਦਾਲਾਂ ਹੀ ਹੁੰਦੀਆਂ ਸੀ ਆਲੂ ਮਾਂਹ ਛੋਲਿਆਂ ਦੀਆਂ, ਪਕੌੜੀਆਂ ਨੂਣ ਵਾਲੀਆਂ ਕੱਢੀਆਂ ਹੁੰਦੀਆਂ ਸੀ। ਬਰਾਤ ਨੂੰ ਨੂਣ ਵਾਲੀਆਂ ਪਕੌੜੀਆਂ ਫੜਾ ਕੇ ਆਉਣੀਆਂ ਵੀ ਉਹ ਸ਼ਰਾਬ ਪੀਂਦੇ ਆ। ਮੀਟ ਤਾਂ ਹੁਣ ਬਣਨ ਲੱਗਿਆ, ਕਿਹੜਾ ਮੀਟ ਦਿੰਦਾ ਹੁੰਦਾ ਸੀ? ਤਾਂ ਹੀ ਤਾਂ ਬੁੜੇ ਆਪਣੇ ਕਾਮਯਾਬ ਸੀ ਯਾਰ, ਖਰਚਾ ਹੀ ਨਹੀਂ ਸੀ ਕਰਦੇ ਉਹ ਜਮਾਂ ਹੀ। ਲੱਡੂ ਜਲੇਬੀ ਕਿਸੇ ਵਿਰਲੇ ਦੇ ਹੋਣੇ, ਨਹੀਂ ਲੱਡੂ ਹੋਣੇ ਬਸ, ਆਹ ਖੁਰਮੇ ਜਿਹੇ ਹੋਣੇ, ਮਿੱਠੀ ਪਕੌੜੀਆਂ ਹੋਣੀਆਂ ਨੂਣ ਵਾਲੀਆਂ ਹੋਣੀਆਂ, ਆਟੇ ਦੀ ਪੰਜੀਰੀ ਹੋਣੀ, ਪਕੌੜੇ ਕੱਢ ਲੈਣੇ, ਇਹੋ ਜਿਹਾ ਕੁਛ ਹੁੰਦਾ ਸੀ। ਕੁੜੀਆਂ ਨੇ ਘਰੇ ਗਿੱਧਾ ਪਾਉਣਾ, ਕੁੜੀ ਤੁਰ ਜਾਣੀ ਮਗਰੋਂ ਗਿੱਧਾ ਪਾਉਣਾ 20-20 25-25 ਨੇ। ਫਿਰ ਜੇ ਮੁੰਡਾ ਵਿਆਹੁਣ ਤੁਰ ਗਿਆ, ਮੁੰਡੇ ਮਗਰੋਂ ਕੁੜੀਆਂ ਨੇ ਗਿੱਧਾ ਪਾਉਣਾ ਯਾਰ। ਹੁਣ ਤਾਂ ਬਰਾਤ ਆਪ ਹੀ ਤੁਰ ਪੈਂਦੀਆਂ ਨਾਲ, ਉੱਥੇ ਡੀਜੇ 'ਤੇ ਨੱਚੀ ਜਾਂਦੇ ਆ ਬਸ। ਕੁੜੀਆਂ ਦੇ ਕੇਸ ਖੁੱਲ੍ਹੇ, ਅੱਗੇ ਜੇ ਕਹਿਣਾ ਕੇਸ ਖੁੱਲ੍ਹੇ ਉਹਦਾ ਘਰ ਵਾਲਾ ਮਰਿਆ ਵਾ, ਉਹਦਾ ਘਰ ਵਾਲਾ ਹੈ ਨਹੀਂ ਜਿਹਦੇ ਕੇਸ ਖੁੱਲ੍ਹੇ ਆ। ਅਤੇ ਅੱਜ ਕਿਹਦੇ, ਅੱਜ ਸਾਰੀਆਂ ਦੇ ਖੁੱਲ੍ਹੇ ਆ।
ਗਲ 'ਚ ਪੈਂਦੇ ਫਿਰਦੇ ਆ, ਉੱਤੇ ਚੁੰਨੀ ਨਹੀਂ ਲੈਣੀ। ਸੌਲ ਅੱਗੇ ਸੌਲ ਹੋਣੇ ਸਿਆਲਾਂ ਦੇ ਵਿੱਚ, ਗਰਮੀਆਂ 'ਚ ਚੁੰਨੀ ਹੋਣੀ, ਕੁੜੀ ਨੇ ਸਿਰ ਤੋਂ ਨਾ ਲਾਹੁਣੀ। ਇਹੋ ਜਿਹਾ ਹੁੰਦਾ ਸੀ ਪ੍ਰੋਗਰਾਮ ਜਿਹੜਾ ਅੱਜ ਦੇਖ ਲਓ ਕੀ ਹਾਲਾਤ ਆ ਯਾਰ। ਐਡਾ ਬੇੜਾ ਬੈਠਾ ਯਾਰ ਪੰਜਾਬ ਦਾ, ਉਹ ਗੱਲਾਂ ਹੀ ਹੈ ਨਹੀਂ। ਕਿਵੇਂ ਬਰਾਤ ਨੇ ਨੱਚਦੀ ਆਉਣਾ ਯਾਰ, ਜਿੱਥੇ ਕੁੜੀਆਂ 10 ਕੁ ਖੜ੍ਹੀ ਉੱਥੇ ਨੱਚਣ ਲੱਗ ਜਾਣਾ, ਕਿਸੇ ਨੂੰ ਕੋਈ ਮੰਦਾ ਨਹੀਂ ਸੀ ਬੋਲਦਾ। ਲਾਗੀ ਨੇ ਜਾ ਕੇ ਕਹਿ ਕੇ ਆਉਣਾ, ਆ ਜਾਓ ਬਰਾਤ ਨੂੰ ਵੀ ਆ ਜਾਓ, ਰੋਟੀ ਖਾ ਲਓ ਭਾਈ, ਘਰੇ ਬਣੀ ਵੀ ਆ, ਤਿਆਰ ਆ, ਫੇਰ ਬਰਾਤ ਨੇ ਆਉਣਾ। ਉਨਾ ਚਿਰ ਧਰਮਸ਼ਾਲਾ 'ਚ ਹੀ ਰਹਿਣਾ। ਆਨੰਦ ਕਾਰਜ ਘਰੇ ਕਰਦੇ ਹੁੰਦੇ ਸੀ, ਮਹਾਰਾਜ ਘਰੇ ਲੈ ਕੇ ਆਉਣਾ, ਚਾਣੀਆਂ ਕਨਾਤਾਂ ਲਾਈਣਾ, ਉੱਥੇ ਫਿਰ ਮਹਾਰਾਜ ਦੇ ਮੂਹਰੇ ਸਾਹਮਣੇ ਆਨੰਦ ਕਾਰਜ ਹੋਣੇ। ਇਹ ਪ੍ਰੋਗਰਾਮ ਹੁੰਦੇ ਸੀ ਪਹਿਲੀਆਂ 'ਚ। ਅਤੇ ਆਪਣੇ ਜਵਾਕਾਂ ਨੇ ਆਪ ਰੋਟੀ ਖਵਾਉਣੀ ਨਾਲ ਰਲ ਕੇ, ਇੱਕੋ ਜਿਹੇ ਨੇ 10-12 ਹੋ ਜਾਣੇ ਅਤੇ ਵਿੱਚ ਦੀ ਮੇਜ਼ਾਂ 'ਤੇ ਫਿਰ ਕੇ ਦਾਲ, ਰੋਟੀ, ਚਾਹ ਜੋ ਵੀ ਚੀਜ਼ ਹੁੰਦੀ ਸੀ ਫੜਾਉਣੀ। ਕੋਈ ਨਹੀਂ ਸੀ ਬੋਲਦਾ ਹੁੰਦਾ ਮੰਦਾ। ਨਾਲ ਜਾਣਾ ਕੁੜੀ ਦੇ, ਕਹਿਣਾ ਦੋ ਜਣੇ ਸ਼ਰੀਕੇ 'ਚੋਂ ਜਾਣਾ, ਇੱਕ ਅੱਧਾ ਜਣਾ ਨਾਲ ਕੋਈ ਰਿਸ਼ਤੇਦਾਰ, ਦੋ ਦੋ ਤਿੰਨ ਤਿੰਨ ਜਣੇ ਨਾਲ ਜਾਣਾ ਕੁੜੀ ਦੇ। ਨੈਣ ਨੇ ਆਉਣਾ ਉੱਥੋਂ ਨਾਲ, ਵਿਆਹ ਕੇ ਲਿਆਉਂਦੇ ਜਦੋਂ ਮੁੰਡਾ ਵਿਆਹ ਕੇ ਲਿਆਉਂਦਾ, ਉੱਥੋਂ ਦੀ ਨੈਣ ਨਾਲ ਆਉਂਦੀ ਹੁੰਦੀ ਸੀ ਕੁੜੀ ਦੇ। ਤੀਜੇ ਚੌਥੇ ਦਿਨ ਭਰਾ ਨੇ ਆਉਣਾ, ਕੀ ਉਹ ਲੈ ਕੇ ਆਉਂਦੇ ਹੁੰਦੇ ਸੀ, ਮਿੱਠਾ ਪਤਾ ਨਹੀਂ ਕੀ ਹੁੰਦਾ ਸੀ, ਉਹ ਬਹਾਨੇ ਨਾਲ ਆਉਣਾ। ਚੌਥੇ ਪੰਜਵੇਂ ਦਿਨ ਕੁੜੀ ਨੂੰ ਲੈ ਜਾਣਾ। ਫਿਰ 5-10 ਦਿਨਾਂ ਬਾਅਦ ਬੰਦੇ ਨੇ ਆਪ ਜਾਣਾ ਲੈਣ ਉਹਨੂੰ, ਬੱਸ 'ਤੇ ਜਾਣਾ, ਸਾਈਕਲ 'ਤੇ ਜਾਣਾ। ਪਹਿਲੀਆਂ 'ਚ ਘੋੜੀਆਂ 'ਤੇ ਜਾਂਦੇ ਹੁੰਦੇ ਸੀ, ਬੋਤਿਆਂ 'ਤੇ ਜਾਂਦੇ ਹੁੰਦੇ ਸੀ। ਮੇਰੇ ਬੋਤੇ ਨੇ ਮੜਕ ਨਾਲ ਤੁਰਨਾ, ਬਾਹਲੀ ਔਖੀ ਰੇਲ ਚੜ੍ਹ ਜਾ। ਬੋਤੇ 'ਤੇ ਟੱਲੀਆਂ ਪਾਈਆਂ ਹੋਣਾ, ਲਾਟੀਆਂ ਪਾਈਆਂ ਹੋਣੀਆਂ, ਮਾਰਾਂ ਪਾਈਆਂ ਹੋਣੀਆਂ ਨਵੀਆਂ, ਫੁੱਲ ਬੰਨੇ ਹੋਣੇ ਲਾਟੀ ਦੇ ਨਾਲ। ਬੋਤੇ ਦੇ ਗਲ 'ਚ ਹਾਰ ਪਾਏ ਹੁੰਦੇ ਸੀ। ਕਿੰਨਾ ਸਮਾਂ ਯਾਰ ਚੰਗਾ ਸੀ, ਕਿਵੇਂ ਸ਼ਿੰਗਾਰਦੇ ਸੀ ਯਾਰ। ਅੱਜ ਆਪਾਂ ਗੱਡੀਆਂ ਟਰੈਕਟਰਾਂ ਨੂੰ ਸ਼ਿੰਗਾਰਦੇ ਹਾਂ, ਉਦੋਂ ਆਹ ਚੀਜ਼ਾਂ ਸ਼ਿੰਗਾਰਦੇ ਹੁੰਦੇ ਸੀ। ਘੋੜੀ ਦੇ ਜਿੰਨੇ ਵੀ ਲੱਗਣੇ ਉਨੇ ਫੁੱਲ ਫਲ ਉਹਨਾਂ ਦੇ ਲਾਉਣੇ। ਉਹ ਤਾਂ ਯਾਰ ਪੰਜਾਬ ਆਉਣਾ ਹੀ ਨਹੀਂ ਜਿਹੜਾ ਉਦੋਂ ਪਿਛਲਾ ਪੰਜਾਬ ਲੰਘ ਗਿਆ ਨਾ ਜਿਹੜਾ ਅੱਜ, ਉਹ ਨਹੀਂ ਹੁਣ ਮੁੜ ਕੇ ਆਉਣਾ ਮਿੱਤਰੋ। ਜਿੰਨੇ ਆਪਣੇ ਮੁੰਡੇ ਨੌਜਵਾਨ ਬੱਚੇ ਆ 18-18, 17-17 ਸਾਲ ਦੇ, 20-20 ਸਾਲ ਦੇ, ਉਹ ਤਾਂ ਬਾਹਰ ਤੁਰੇ ਜਾਂਦੇ ਆ ਬਾਈ। ਓਹੋ, ਖੜ੍ਹ ਜਾ, ਖੋਲ੍ਹਦਾ।